HF ਨਸਲ ਦੀਆਂ। ਤੇ ਵੀਡੀਓ ਬਣਾਉਣ ਲਈ ਆਪਾਂ ਅੱਜ ਪਹੁੰਚੇ ਆ ਫੇਰ ਬਾਈ ਕਾਲਾ ਤੇ ਬੱਬੂ, ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦੇ ਵਿੱਚ। ਇਹਦੇ ਨੇੜੇ ਭਦੌੜ ਵੀ ਰਹਿ ਜਾਂਦਾ ਹੈ। ਹਰ ਟਾਈਮ ਵਿਕਰੀ ਵਾਲੀਆਂ ਗਾਵਾਂ ਹੁੰਦੀਆਂ ਬਹੁਤ ਸੋਹਣੀਆਂ ਸੋਹਣੀਆਂ। ਅੱਜ ਫੇਰ ਤੁਹਾਨੂੰ ਨਗ ਜਿਹੜੇ ਉਹ ਮੈਂ ਦਿਖਾਉਣੇ ਆ। 6-7 ਨਗ ਇਸ ਟਾਈਮ ਇੱਥੇ ਹਾਜ਼ਰ ਆ ਤੇ ਇਹਨਾਂ 6 ਦੇ ਵਿੱਚੋਂ ਵੀ ਦੋਸਤੋ 5 ਸੂਈਆਂ ਸਵਾਈਆਂ ਗਾਵਾਂ ਤੇ ਇੱਕ ਗਾਂ ਇੱਥੇ ਜਿਹੜੀ ਉਹ ਗੱਭਣ ਹੈ। ਆਓ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਦੋਸਤੋ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ। ਪਹਿਲੇ ਨੰਬਰ ਤੇ ਗਾਂ ਖੜੀ ਹੈ ਇੱਧਰਲੇ ਪਾਸੋਂ, ਇਹਦੇ ਤੋਂ ਆਪਾਂ ਸ਼ੁਰੂਆਤ ਅੱਜ ਦੀ ਵੀਡੀਓ ਦੀ ਕਰਦੇ ਹਾਂ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਅੱਜ 6 ਨਗ ਦਿਖਾਉਣੇ ਆ ਆਪਾਂ।
ਜੀ ਬਾਈ ਜੀ, ਬਾਈ ਇੱਕ ਨਾ ਆਪਾਂ ਬੇਨਤੀ ਕਰਨੀ ਆ ਜੀ, ਜੋ ਵੀ ਭਰਾ ਨੇ ਗਾਂ ਲੈਣੀ ਆ ਨਾ ਜਗਜੀਤ, ਪਿਛਲੀ ਵਾਰੀ ਨਾ ਉਹ ਜਿਹੜੀ ਆਪਾਂ ਦੋ ਵਹਿੜਾਂ ਦਿਖਾਵਾਂਗੇ ਚਿੱਟੀਆਂ, ਬੰਦਾ ਸੌਦਾ ਕਰਕੇ ਤੇ 10,000 ਬਿਆਨਾ ਦੇ ਗਿਆ, ਆਖੇ 2-3 ਦਿਨ ਮੈਂ ਬਿਜ਼ੀ ਆ ਬਾਈ। ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਲੈ ਜਿਓ। ਚੱਲ 2-3 ਦਿਨ ਬਾਅਦ ਫੋਨ ਕੀਤਾ, ਫੋਨ ਚੱਕਣੋਂ ਹਟ ਗਏ। ਬਾਅਦ ਚ ਤੇ ਮੈਂ ਜਿੰਨੇ ਬੰਦੇ ਫੋਨ ਕਾਲ ਆਏ ਆਪਾਂ ਜਵਾਬ ਦੇਤਾ ਵੀ ਬਾਈ ਯਾਰ ਗਾਈਆਂ ਤਾਂ ਸੇਲ ਹੋ ਗਈਆਂ, ਤੇ ਮੁੜ ਕੇ ਬੰਦਾ ਆਇਆ ਨਹੀਂ। ਜਿਹੜੇ ਵੀ ਭਰਾ ਨੇ ਆਉਣਾ ਵਾ, ਹੁਣ ਉਹ ਅੰਦਰ ਵਹਿੜ ਖੜੀ ਆ, ਭਰਾ ਨੇ ਲਈ ਆ ਅੱਜ, ਉਹਨਾਂ ਨੇ ਮੈਨੂੰ ਲੱਗਦਾ 50,000 ਰੁਪਏ ਰਹਿ ਗਿਆ, ਬਾਕੀ ਸਾਰੇ ਪੈਸੇ ਪਾਤੇ।
ਠੀਕ ਹੈ।
ਉਹ ਗਾਂ ਪਰਸੋਂ ਚਲੀ ਜਾਣੀ ਆ। ਵੀ ਜਿਹਨੇ ਵੀ ਗਾਂ ਲੈਣ ਆਉਣਾ, ਦੇਖਣਾ, ਉਹ ਦੇਖ ਕੇ ਤਸੱਲੀ ਕਰੋ, ਜੇ ਤੁਹਾਡੇ ਪਸੰਦ ਆ ਤਾਂ ਲੈ ਕੇ ਜਾਓ, ਨਹੀਂ ਫਿਰ ਵਕਤ ਨਾ ਜਾਇਆ ਕਰੋ।
ਸਹੀ। ਤੋਰੀਂ ਬਾਈ, ਇਹਦੀ ਡਿਟੇਲ ਦੱਸ ਦੀਂ ਕਾਲੇ ਬਾਈ।
ਜਗਜੀਤ ਵੀਰੇ, ਦੂਜਾ ਸੂਆ ਵੱਛੀ ਆ, ਜਿਹਨੂੰ ਆਪਾਂ ਅਸਲ ਕਹਿ ਦਈਏ, ਕੱਲ ਦੀ ਸੂਈ ਵੀ ਆ, ਮੈਥੋਂ ਕੋਰੇ ਕਾਗਜ਼ ਤੇ ਸਾਈਨ ਕਰਕੇ ਦੇ ਦੂੰ। ਬੰਦਾ ਕੇਅਰ ਵਾਲਾ ਹੋਵੇ, 45 ਕਿਲੋ ਤੋਂ ਪਲੱਸ ਪਲੱਸ ਵੱਛੀ ਦੁੱਧ ਦੇ ਦੂੰ।
ਠੀਕ ਹੈ।
ਕੱਲ ਇਹਨੇ ਸਵੇਰਿਓਂ ਸੂਈ ਆ, ਵੱਛੇ ਨੂੰ ਜਨਮ ਦਿੱਤਾ।
ਰੇਟ ਕੀ ਰਹਿਣਾ ਇਹਦਾ?
ਜੇ ਰੇਟ ਇਹ ਜਗਜੀਤ ਆਪਾਂ ਇਹ ਤੇ ਵਹਿੜਾਂ ਦਾ ਫੋਨ ਤੇ ਕਰਾਂਗੇ, ਵੱਡੇ ਹੀ ਮੁੱਲ ਆ ਬਾਈ ਜੀ।
ਠੀਕ ਹੈ, ਲਿਆਈ ਬਾਈ। ਸੋ ਦੋਸਤੋ, ਰੇਟ ਫੋਨ ਤੇ ਜ਼ਿਆਦਾ ਚੰਗੀ ਹੈ ਤੇ ਜ਼ਿਆਦਾ ਚੰਗੀ ਕੀਮਤ 'ਚ ਮਿਲਣੀ ਹੈ। ਸੂਆ ਦੂਜਾ, ਚਮਕ ਫੁੱਲ ਹੈ, ਲੰਬਾਈ ਫੁੱਲ ਹੈ, ਹਵਾਨੇ ਤੇ ਥੋੜੀ ਥੋੜੀ ਭਲੂਣ ਵੀ ਦਿਸਦੀ ਹੈ ਕਿਉਂਕਿ ਸੂਈ ਕੱਲ ਹੈ। ਥਣ ਹੱਥੀਂ ਚੁਆਈ ਵਾਲਾ ਵੀ, ਪਰ ਦੁੱਧ ਇੰਨਾ ਕੁ ਦੇਣਾ ਬਿਨਾਂ ਸ਼ੱਕ ਮਸ਼ੀਨੀ ਚੁਆਈ ਦੇ ਉੱਤੇ ਹੀ ਇਹਨੂੰ ਹੀ ਮਿਲਕਿੰਗ ਹੋਣੀ ਚਾਹੀਦੀ।
ਜਿਹਨੂੰ ਬਾਈ ਜਗਜੀਤ, ਮੈਂ ਤੇਰੀ ਗੱਲ 'ਚ ਗੱਲ ਆ, ਜਿਹਨੂੰ ਇਹਦੇ ਬਾਰੇ ਪਤਾ ਨਾ, ਢੰਗ ਜਿਹੜੇ ਇਹਨੂੰ ਲੱਗੇ ਆ ਪ੍ਰਮਾਤਮਾ ਨੇ ਵਿਹਲੇ ਬਹਿ ਕੇ ਬਣਾਏ ਆ। ਗਾਂ ਤਾਂ ਹਰ ਬੰਦਾ ਵੇਚਦਾ ਲੈਂਦਾ ਵਾ, ਇਹਨੂੰ ਜਦੋਂ ਮਰਜ਼ੀ ਜਿੰਨੀ ਮਰਜ਼ੀ ਗਰਮੀ 'ਚ ਰੱਖ ਲਈਏ ਆਪਾਂ, ਰੱਬ ਨਾ ਕਰੇ ਤਾਂ ਮੈਂ ਲਿਖ ਕੇ ਇਹ ਵੀ ਗੱਲ ਕਹਿ ਸਕਦਾ, ਇਹਨੂੰ ਛੇਤੀ ਕਿਤੇ ਕੋਈ ਦਿੱਕਤ ਨਹੀਂ ਆਉਣ ਵਾਲਾ ਜਾਨਵਰ।
ਸਹੀ। ਸੋ
ਇਦਾਂ ਦਾ ਇਹਨੂੰ ਪ੍ਰਮਾਤਮਾ ਨੇ ਸਟਰਕਚਰ ਲਾਇਆ, ਢੰਗ ਲਾਇਆ, ਚਾਹੇ ਦੋਨੇ ਪਾਸੇ ਬਹਿ ਕੇ ਹੱਥੀਂ ਚਵਾਈ ਕਰ ਲਓ, ਚਾਹੇ ਮਸ਼ੀਨ ਲਾ ਲਓ।
ਲਿਆ ਬਾਈ। ਫਿਟਿੰਗ ਅਡਰ ਦੀ ਦੋਸਤੋ ਬੜੀ ਕਮਾਲ ਦੀ ਹੈ। ਸਾਈਡਾਂ ਤੋਂ ਥਣਾਂ 'ਚ ਬਿੱਥੀ ਤੁਸੀਂ ਦੇਖ ਲਈ ਹੋਣੀ, ਬਹੁਤ ਸੋਹਣੀ ਹੈ। ਢਾਂਚਾ ਵੀ ਬਹੁਤ ਚੰਗਾ, ਬਰੀਡਿੰਗ ਵਾਸਤੇ ਟੌਪ ਦੀ ਵਹਿੜ।
ਸੋ ਇਹ ਪਹਿਲੇ ਨੰਬਰ ਤੇ, ਇਹਦੇ ਨਾਲ ਇੱਕ ਨਗੀਨਾ ਹੀ ਤੁਹਾਨੂੰ ਦਿਖਾਊਂਗਾ। ਰੰਗ ਰੂਪ ਰੱਬ ਦਿੰਦਾ ਪਰ ਇਹਨੂੰ ਅਲੱਗਾ ਹੀ ਦਿੱਤਾ ਹੈ। ਕਾਲੇ ਬਾਈ, ਕਿੰਨਵਾਂ ਸੂਆ ਵੈੜ ਹੈ?
ਜਗਜੀਤ ਵੀਰੇ, ਇਹ ਮੇਰੇ ਹਿਸਾਬ ਅਸੀਂ ਦੂਜਾ ਮੰਨ ਕੇ ਲਈ ਆ, ਉਦਾਂ ਇਹ ਭਲੂਣ ਹੀ ਕਹਿੰਦੇ ਆ ਬਾਈ ਇਹਨੂੰ। ਇਹਦਾ ਵਿੱਚ ਦੀ ਮੈਨੂੰ ਲੱਗਦਾ ਨਾ ਵਰਾ ਭੰਨ ਗਈ।
ਠੀਕ ਹੈ।
ਇਹ ਜਿਹੜੀ ਦੱਸ ਕੇ ਦਿੱਤੀ ਆਪਾਂ ਨੂੰ, ਜਿਹੜੀ ਗੱਲ ਆ ਉਹ ਆਪਾਂ ਦੱਸ ਕੇ ਦੇਣੀ ਆ। ਪਰ ਇਦਾਂ ਦਾ ਜਾਨਵਰ ਆ ਜਗਜੀਤ, ਟਾਵਾਂ ਟਾਵਾਂ ਕਦੇ ਕਦੇ ਹੱਥ ਲੱਗਦਾ ਵਾ।
ਸਹੀ ਹੈ। ਅੱਛਾ ਬਾਈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਣਾ ਜਗਜੀਤ ਵੀਰੇ ਹਜੇ ਤਾਂ ਨੇ।
ਅੱਛਾ, ਇਹ ਗੱਭਣ ਖੜੀ ਹੈ।
ਹਾਂਜੀ ਹਾਂਜੀ, ਗੱਭਣ।
ਓਕੇ,
ਹਜੇ 26 ਤਰੀਕ ਨੂੰ ਇਹਦੇ 9 ਮਹੀਨੇ ਪੂਰੇ ਹੋਣੇ ਆ ਬਾਈ ਜੀ।
ਠੀਕ ਹੈ। ਅੱਛਾ, ਇਹਦਾ ਵੀ ਰੇਟ ਫੋਨ ਤੇ ਹੀ ਰਹਿਣਾ ਹੈ ਨਾ?
ਹਾਂਜੀ ਬਾਈ ਜੀ।
ਦੋਸਤੋ ਦੇਖਿਓ ਇਹਦੀ ਬਿਊਟੀ, ਗੱਭਣ ਵੈੜ ਹੈ।
ਚੱਲ ਬੇਟਾ ਓਏ।
ਇਹ ਵੀ ਹੋ ਸਕਦਾ ਵੀ ਜਦੋਂ ਪਹਿਲੇ ਨੰਬਰ ਵਾਲੀ ਤੋਰੀ ਸੀ ਤੇ ਇਹ 2 ਨੰਬਰ ਤੇ ਖੜੀ ਸੀ, ਜਿਵੇਂ ਮੇਰੇ ਵਰਗੇ ਕਿਸੇ ਭਰਾ ਨੂੰ ਨਾ ਪਤਾ ਲੱਗਾ ਵੀ ਇਹ ਗੱਭਣ ਹੈ, ਤਾਂ ਹੋ ਸਕਦਾ ਇਹ ਸੋਚਣ ਵੀ ਸ਼ਾਇਦ ਯਾਰ ਦੁੱਧ ਰੋਕ ਕੇ ਨਾ ਹਵਾਨਾ ਇਦਾਂ ਦਾ ਤਿਆਰ ਹੋਇਆ ਹੋਵੇ, ਪਰ ਇਹ ਗੱਭਣ ਗਾਂ ਹੈ ਦੋਸਤੋ, ਗੱਭਣ ਵੈੜ ਹੈ, ਨਗੀਨਾ ਹੈ, ਰੰਗ ਰੂਪ ਵੱਲੋਂ ਵੀ, ਬਰੀਡ ਕੁਆਲਿਟੀ ਵੱਲੋਂ ਵੀ। ਤੁਸੀਂ ਦੇਖੋ ਇਹਦੀ ਬਿਊਟੀ ਜ਼ਰੂਰ ਦੇਖਿਓ, ਲਹਿਦੀ ਦਿਸੂਗੀ ਜਿਹੜੇ ਵੀ ਫਾਰਮ 'ਚ ਜਾਊਗੀ, ਜਿਹੜਾ ਵੀ ਭਰਾ ਦੇਖਣ ਕਦੇ ਗਾਵਾਂ ਆਊਗਾ ਤਾਂ ਉਹਨੂੰ ਵੱਖਰੀ ਦਿਸਿਆ ਕਰੂਗੀ ਵੈੜ, ਇਦਾਂ ਦੀ ਬਿਊਟੀ ਹੈ ਜੀ। ਬਰੀਡ ਕੁਆਲਿਟੀ ਤੁਸੀਂ ਸਮਝਣੀ ਹੈ, ਤੁਸੀਂ ਪੈਸੇ ਲਾਉਣੇ ਆ, ਬਿਨਾਂ ਸ਼ੱਕ ਇੱਕ ਟੌਪ ਦੀ ਵੈੜ ਹੈ। ਤੋਰੀ ਬਈ ਉੱਧਰ।
ਸਟਰਕਚਰ ਦੇਖੋ ਭਰਾ ਕਿੱਦਾਂ ਦਾ ਲੱਗਿਆ ਵਾ। ਗਾਈਆਂ ਬਹੁਤ ਆਉਂਦੀਆਂ, ਬਹੁਤ ਚੱਲੀਆਂ ਜਾਂਦੀਆਂ ਹੱਥਾਂ ਵਿੱਚ ਦੀ। ਅਲੱਗਾ ਜਾਨਵਰ ਆ, ਕਦੇ ਕਦੇ ਹੱਥ ਲੱਗਦਾ ਵਾ।
ਸਹੀ ਹੈ। ਸੋ ਬਹੁਤ ਸੋਹਣੀ ਵੈੜ ਦੋਸਤੋ, ਦੇਖੋ ਇਹਦੀ ਬਣਾਵਟ। ਇਹਦੀ ਸ਼ਾਰਟ ਵੀਡੀਓ ਵੀ ਬਣਾਵਾਂਗੇ, ਚੈਨਲ ਤੇ ਚੱਲੂਗੀ। ਮੈਨੂੰ ਆਸ ਆ ਵੀ ਜਿਹੜੇ ਵੀਰ ਸ਼ੌਕੀਨ ਹੈ, ਚੰਗੇ ਪਸ਼ੂ ਨੂੰ ਪਸੰਦ ਕਰਦੇ, ਉਹਨਾਂ ਨੂੰ ਇਹ ਵੈੜ ਬਹੁਤ ਸੋਹਣੀ ਲੱਗੂਗੀ।
ਢਾਂਚ ਦੇਖੋ, ਆਪਾਂ ਜਿਹੜਾ ਅਸਲ ਕਹਿ ਦਿੰਦੇ ਨਾ, ਸੂਹ ਨੂੰ ਚਾਰ ਹੀ ਉਂਗਲਾਂ ਪੈਂਦੀਆਂ ਵਾ।
ਸਹੀ ਹੈ। ਸੋ ਹਜੇ
ਇਹਨੂੰ ਕਹਿੰਦੇ ਆ ਬਰੀਡਿੰਗ, ਬਰੀਡ ਤੇ ਕੰਮ ਕਰਨਾ। ਚਲੋ ਕਹੇ ਤਾਂ ਹਰੇਕ ਕੋਈ ਰਹਿ ਜਾਂਦਾ ਇੱਥੇ ਲੰਡੀ ਬੁੱਚੀ ਗਾਂ ਨਿੱਕੀ ਮੋਟੀ ਨੂੰ ਵੀ ਲਾ ਕੇ 2-2.5 ਲੱਖ ਵਾਲਾ ਭਾਅ ਬਣਾ ਕੇ। ਹੁਣ ਦੇਖੋ ਗਾਈਆਂ ਬਾਈ,
ਉਹ ਦੇਖੋ ਦੋਸਤੋ ਹਵਾਨਾ ਇਹਦਾ। ਸੋ ਇਹ ਦੋ ਤੁਹਾਨੂੰ ਦਿਖਾਤੀਆਂ,
ਇੱਕ ਨਾ ਮੇਨ ਜਗਜੀਤ ਖਾਸ, ਤੁਸੀਂ ਵੀ ਰੋਜ਼ ਵੀਡੀਓ ਬਣਾਉਣੇ ਆ, ਤੁਹਾਡਾ ਵੀ ਐਕਸਪੀਰੀਅੰਸ ਹੋ ਗਿਆ। ਸਟਰਕਚਰ ਦੇਖ ਦੁੱਧ ਵਾਲੀ ਗਾਂ ਦਾ ਬਾਈ, ਸਟਰਕਚਰ ਨਹੀਂ ਰਲਦਾ ਆਮ ਗਾਂ ਨਾਲ।
ਫਰਕ
ਗਾਂ ਆਪਣੇ ਕੋਲੇ ਨਾਰਮਲ ਵੀ ਹੈਗੀ ਆ ਘਰੇ ਚੁਆਈ ਵਾਲੀ, ਦੁੱਧ ਉਹਨੇ ਵੀ 30 ਕਿਲੋ ਦੇਣਾ, ਪਰ ਢਾਂਚੇ ਦੀ ਬਣਾਵਟ ਦੇਖੋ ਇਹਨਾਂ ਦੀ,
ਇਹ ਤਾਂ ਫਰਕ ਰਹਿਣਾ ਹੀ ਹੈ। ਸੋ ਦੋਸਤੋ ਹਾਂ, ਇਹਦੇ ਨਾਲ ਜਿਹੜੀ ਵੈੜ ਖੜੀ ਹੈ ਵਾਈਟ,
ਇਹ ਲਹਿਦਾ ਲੱਗੇ ਵੇ ਇਹਨਾਂ ਨੂੰ। ਇਹ ਜਗਜੀਤ ਵੀਰੇ ਪਿਛਲੀ ਵੀਡੀਓ ਵਾਲੀ ਆ, ਇਹਨੇ ਵੱਛੀ ਦਿੱਤੀ ਆ, ਕੱਲ ਜਨਮ ਹੋਇਆ ਇਹਦਾ।
ਜਿਹੜੀ ਬੈਠੀ ਹੈ ਵੱਛੀ, ਠੀਕ ਹੈ।
ਹਾਂਜੀ ਬਾਈ ਜੀ, ਹਾਂ ਬੱਚਾ ਦਿੱਤਾ ਇਹਨੇ ਬਾਈ ਜੀ।
ਸੋ ਦੋਸਤੋ ਇਹ ਵੱਛੀ ਹੈ ਇਹਦੇ ਨਾਲ, ਠੀਕ ਹੈ।
ਤੇ ਇਹ ਸੌਦਾ ਇਹਦਾ ਹੋ ਗਿਆ ਸੀ, ਚਲੋ ਕੋਈ ਕਿਸੇ ਭਰਾ ਦੀ ਮਿਸਟੇਕ ਰਹਿ ਗਈ, ਉਹਨਾਂ ਨੇ ਸੌਦਾ ਇੱਕ ਇਹ ਚਿੱਟੀ, ਇੱਕ ਉਹ ਕੰਨੀ ਤੇ ਵੱਛੀ ਭਲੂਣ ਖੀਰੀ ਆ, ਇਹਨਾਂ ਦਾ ਦੋਨਾਂ ਦਾ ਬਾਈ ਸੌਦਾ ਹੋ ਗਿਆ ਸੀ ਤੇ 10,000 ਬਿਆਨਾ ਵੀ ਆ ਗਿਆ ਸੀ।
ਅੱਛਾ।
ਬਸ ਪਤਾ ਨਹੀਂ ਭਰਾ ਨੂੰ ਕੋਈ ਮਜਬੂਰੀ ਹੋ ਗਈ ਹੋਣੀ ਆ, ਕੋਈ ਕੰਮ ਪੈ ਗਿਆ, ਉਹ ਆਏ ਨਹੀਂ।
ਚਲੋ ਕੁਛ ਇਹ ਮੰਨਾਂਗੇ ਵੀ ਇਹਨਾਂ ਦਾ ਅੰਜਲ ਉਸ ਘਰ ਦਾ ਨਹੀਂ ਸੀਗਾ। ਤੋਰੀ ਬਈ ਵਾਪਸ। ਸੋ ਦੋਸਤੋ ਇਹ ਤਾਜੀ ਸੂਈ ਵੀ ਵੱਛੀ ਵਾਲੀ ਵੈੜ ਹੈ, ਪਿਛਲੀ ਵੀਡੀਓ 'ਚ ਦਿਖਾਈ ਸੀ, ਦੱਸ ਵੀ ਦਿੱਤਾ ਤੁਹਾਨੂੰ ਵੀ ਸੌਦਾ ਵੀ ਹੋ ਗਿਆ ਸੀ, ਪਰ ਕੁਛ ਕਾਰਨ ਬਣ ਜਾਂਦੇ ਆ। ਭਲੂਣ ਹਜੇ ਵੀ ਧੁੰਨੀ ਤੇ ਹੈਗੀ ਕਿਉਂਕਿ ਸੂਈ ਬਿਲਕੁਲ ਤਾਜੀ ਹੈ। ਰੰਗ ਇਹਦਾ ਵੀ ਬਹੁਤ ਸੋਹਣਾ ਹੈ, ਢਾਂਚਾ ਇਹਦਾ ਵੀ ਕਮਾਲ ਦਾ ਹੈ, ਹਵਾਨੇ ਦੀ ਫਿਟਿੰਗ ਇਹਦੀ ਵੀ ਬਹੁਤ ਸੋਹਣੀ ਹੈ। ਸੋ ਇਹ 3 ਨੰਬਰ ਤੇ ਸੀ। ਇਹ ਤੋਂ ਅਗਲੀਆਂ ਵਹਿੜਾਂ ਤੁਹਾਨੂੰ ਦਿਖਾਉਣੇ। ਇਹਦੇ ਨਾਲ ਵੱਛੀ ਵੀ ਇਹਦੇ ਵਾਂਗੂ ਹੀ ਚੰਗੀ ਹੈ। ਦੱਸੋ ਤੁਸੀਂ ਇਹ ਵਾਈਟ ਫੇਸ ਵਾਲੀ ਵੱਛੀ ਦੇਖੋ, ਇਸ ਵੈੜ ਦੇ ਨਾਲ ਹੈ।
ਇਹ ਤੋਂ ਅੱਗੇ ਕਾਲੇ ਜਿਹੜੀ ਗਾਂ।
ਇਹ ਜਗਜੀਤ ਵੀਰੇ ਆਪਾਂ ਜਿੱਦਾਂ ਉਹ ਪਹਿਲਾਂ ਗੱਲ ਕੀਤੀ ਆ, ਮੈਂ ਸੌਰੀ ਮਾਈਂਡ ਨਾ ਕਰੇ ਕੋਈ ਭਰਾ, ਇਹ ਘਰੇਲੂ ਗਾਂ, ਦੁੱਧ ਇਹਨੇ ਚਾਹੇ ਬੰਦਾ ਆਪਾਂ ਲਿਖ ਕੇ ਦੇ ਦਾਂਗੇ 30 ਕਿਲੋ ਤੋਂ ਪਲੱਸ ਦੇਣਾ, ਹੱਥ ਦੀ ਚਵਾਈ ਨਾਲ ਚੋਲੇ ਦੋਨੇ ਪਾਸੇ ਬਹਿ ਕੇ।
ਠੀਕ ਹੈ।
ਪਰ ਜੇ ਇਹਨੂੰ ਆਪਾਂ ਉਹ ਬਰੀਡ ਨਾਲ ਆਖ ਕੇ ਕੰਪੀਟੀਸ਼ਨ ਕਰਨ ਨੂੰ ਤਾਂ ਇਹ 5 ਜਨਰੇਸ਼ਨ ਦਾ ਵੱਟਾ ਆਊ ਆਪਸ ਵਾਪਸੀ ਦੇ ਵਿੱਚ ਇਹਨਾਂ ਦਾ।
ਸਹੀ, ਬਿਲਕੁਲ ਇਹ ਫਰਕ ਰਹਿਣਾ।
ਤੇ ਮੰਨ ਕੇ ਚੱਲੋ ਜਿਵੇਂ ਹਜੇ ਇਹਨੇ ਵੀ ਕੱਲ ਸੂਈ ਆ, ਵੱਛੀ ਨੂੰ ਜਨਮ ਦਿੱਤਾ, ਦੁੱਧ ਇਹਨੇ ਖਰਾ 30 ਕਿਲੋ ਤੋਂ ਬਾਹਰ ਦੇਣਾ, ਗਰਮੀ ਸਰਦੀ ਘੱਟ ਮੰਨੂ।
ਇਹਦੇ ਨਾਲ ਵੱਛੀ ਕਿਹੜੀ?
ਇਹਦੇ ਨਾਲ ਵੱਛੀ ਬਾਈ ਬਲੈਕ ਆ, ਪੂਰੀ ਜੈਡ ਬਲੈਕ ਆ ਖੜੀ ਹੈ।
ਬਲੈਕ ਰੰਗ। ਠੀਕ ਹੈ। ਕਾਲੇ ਦਾ ਰੇਟ ਕੀ ਰਹਿਣਾ ਬਾਈ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਆਪਾਂ 1,40,000 ਰੁਪਏ ਦੀ ਗਾਂ ਦੇ ਦਾਂਗੇ ਬਾਈ।
ਸੋ 1,40,000 ਦੀ, ਜਿਹਨੂੰ ਪਸੰਦ ਆਵੇ। ਦੁੱਧ ਇਹਨੇ ਵੀ ਸੋਹਣਾ ਦੇਈ ਜਾਣਾ ਪਰ।
ਇਹਨੂੰ ਸਰੀਰਕ ਢਾਂਚਾ ਬਣਾਵਟ ਬੜੀ ਵਧੀਆ, ਇਹਦੇ ਬਸ ਭੋਰਾ ਕੁ ਥਣ ਭਾਰੇ ਆ, ਜਿਵੇਂ ਆਮ ਆਪਣੇ ਘਰ ਦੇ ਤਾਂ ਲੋਕ ਪਸੰਦ ਕਰਦੇ ਆ, ਮਸ਼ੀਨਾਂ ਤੇ ਵੀ ਲੱਗਦੀ ਥੋੜੀ ਬਾਦੀ ਆ, ਜਿਵੇਂ ਇਹਦੇ ਥੋੜੇ ਜਨਰੇਸ਼ਨ ਦਾ ਗੈਪ ਕਾਫੀ ਹੈ ਇਹਨਾਂ ਦੇ ਉਹਨਾਂ ਦਾ।
ਸਹੀ ਹੈ। ਸੋ ਨਸਲ ਸੁਧਾਰਨ ਤੇ ਵਾਕਈ ਟਾਈਮ ਲੱਗਦਾ, ਪਰ ਕੱਦ ਕਾਠ ਚੰਗਾ ਵੈੜ ਦਾ, ਥਣ ਹਵਾਨਾ ਸੋਹਣਾ ਹੈ, ਦੁੱਧ ਸੋਹਣਾ ਦੇ ਦੂਗੀ ਤੇ ਰੇਟ ਜਿਹੜਾ ਉਹ 1,40,000 ਹੈ। ਸੋ ਇਹ ਤੁਸੀਂ ਦੇਖ ਰਹੇ ਹੋ 4 ਨੰਬਰ ਦੇ ਉੱਤੇ। 5 ਨੰਬਰ ਤੇ ਇੱਕ ਵੈੜ ਹੋਰ ਤੁਹਾਨੂੰ ਦਿਖਾਉਣੇ। ਜਿਹੜੀ 5 ਨੰਬਰ ਦੇ ਉੱਤੇ ਕਾਲੇ ਪਈ ਵੈੜ ਹੈ।
ਇਹ ਵੀਰੇ ਦੋਂਦੀ ਵੱਛੀ ਹੈ ਜਗਜੀਤ ਵੀਰੇ, ਇਹਨੇ ਆ ਵੱਛੀ ਨੂੰ ਜਨਮ ਦਿੱਤਾ, ਇਹ ਕੱਲ ਸੂਈ ਆ ਬਾਈ ਜੀ।
ਠੀਕ।
ਇਹ ਅੱਜ ਇਹਦਾ ਵੀ ਸੌਦਾ ਹੋ ਗਿਆ ਸੀ, ਕੋਈ ਬੰਦਾ ਚੋ ਕੇ ਗਿਆ ਹੋਵੇ, ਬੋਲਾ ਵੀ ਇਹਦਾ ਉੱਥੇ ਪਿਆ ਦੁਪਹਿਰੇ 11 ਕੁ ਵਜੇ ਆ ਪਿਆ ਇਹਦਾ ਦੁੱਧ ਬਾਈ 6-7 ਕਿਲੋ।
ਅੱਛਾ, ਠੀਕ ਹੈ।
ਸੌਦਾ ਸੌਦਾ ਕਰਕੇ ਕੋਈ ਪਤਾ ਨਹੀਂ ਕੀ ਗੱਲ ਬਣੀ, ਪੈਸਿਆਂ ਪੂਸਿਆਂ ਦਾ ਦਿੱਕਤ ਪੈ ਗਈ ਬੰਦੇ।
ਚਲੋ, ਰੇਟ ਕੀ ਰਹੂਗਾ ਇਹਦਾ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਬਾਈ ਵੱਛੀ ਦਾ, ਜਿਹੜਾ ਯੈਸ ਨੂੰ ਆਪਾਂ 1,65,000 ਰੁਪਏ ਦੀ ਵੈੜ ਦੇ ਦਾਂਗੇ।
1,65,000 ਦੀ ਦੱਸੋ ਵੱਛੀ ਵਾਲੀ ਵੈੜ ਹੈ। ਇਹਦਾ ਵੀ ਚੰਗਾ ਸੋਹਣਾ ਢਾਂਚਾ ਹੈ, ਹਵਾਨਾ ਵੀ ਚੰਗਾ ਦਿਖਾਉਂਦੀ ਹੈ। ਦੁੱਧ ਜਿਹੜਾ ਉਹ ਚੋਇਆ ਪਿਆ, ਬਾਲਟੀ ਭਰੀ ਪਈ ਹੈ ਵੱਡੀ, ਉਹ ਤੁਸੀਂ ਵੀਡੀਓ 'ਚ ਦੇਖ ਲਈ ਹੈ। ਸੋ
ਬਣਾਵਟ ਸਟਰਕਚਰ ਬਾਈ, ਦੋ ਦੰਦ ਬੱਚਾ, ਬਹੁਤ ਪਿਆਰਾ ਜਾਨਵਰ ਆ, ਜਿਹਨੇ ਲੈਣਾ ਇੱਕ ਨਹੀਂ ਦੋ ਜਾਣਗੀਆਂ, ਮਗਰ ਬੱਚਾ ਵੀ ਬਹੁਤ ਇਹ ਕਲਾਸ ਆ।
ਇਹ ਵੱਛੀ ਹੈ, ਇਹਦੇ ਨਾਲ ਸੋਹਣੀ ਵੱਛੀ ਨੂੰ ਜਨਮ ਦਿੱਤਾ। 1,65,000 ਰੇਟ। ਇਹ ਦੁੱਧ ਜਿਹੜਾ ਬਾਲਟੀ 'ਚ ਚੋਇਆ ਪਿਆ ਇਹ ਇਸ ਵੈੜ ਦਾ। ਇੱਕ ਲਾਸਟ ਉੱਤੇ ਹੋਰ ਵੈੜ ਤੁਹਾਨੂੰ ਦਿਖਾਈਏ, ਜਿਹੜੀ ਇਹ ਲਾਸਟ ਉੱਤੇ ਵੱਛੀ ਬਈ।
ਇਹ ਵੀਰੇ ਖੀਰੀ ਵੈੜ ਆ ਬਾਈ, ਇਹਨੂੰ ਹੋ ਗਏ ਹੋਣੇ ਅੱਜ 5 6 7 ਦਿਨ, 20 ਕਿਲੋ ਦੁੱਧ ਇਹਦੇ ਕੋਲੇ ਹਾਜ਼ਰ ਆ ਬਾਈ।
ਬੱਚਾ ਕੀ ਹੈ?
ਆਹ ਬੱਚਾ ਦਿੱਤਾ ਬਾਈ ਇਹਨੇ।
ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਇਹਦਾ ਰੇਟ ਜਗਜੀਤ ਆਪਾਂ ਜਿਹੜਾ ਮਰਜ਼ੀ ਕਰ ਲਈਏ 1,60,000 ਰੁਪਏ ਦੀ ਵੱਛੀ ਦੇ ਦਾ।
ਠੀਕ ਹੈ, ਤੋਰੀਂ ਬਈ। 1,60,000 ਦੀ ਦੋਸਤੋ ਇਹ ਪਹਿਲਣ ਵੈੜ, ਹਜੇ ਖੀਰੀ ਹੈ ਬਾਈ ਦੱਸਦਾ ਦੰਦੋਂ। ਇਹਨੇ ਵੱਛੇ ਨੂੰ ਜਨਮ ਦਿੱਤਾ, ਵੱਛਾ ਵਾਈਟ ਰੰਗ ਦਾ, ਫਿਟਿੰਗ ਵਾਲਾ।
ਬਿਊਟੀ ਕੁਆਲਿਟੀ ਬਰੀਡ ਵਾਈਜ਼ ਗਾਂ ਵਾਲੇ ਸਾਲ ਬਹੁਤ ਜ਼ਿਆਦਾ ਵਧੀਆ ਜਾਨਵਰ ਬਣ ਜੂ। ਚੱਲ ਬੇਟਾ,
ਤੋ ਢਾਂਚਾ ਤੁਸੀਂ ਇਹਦਾ ਦੇਖ ਲਓ। ਲਿਆ ਬਾਈ ਘੁਮਾ ਲਾ ਵਾਪਸ। ਖੜਨੀ ਖੁੜਨੀ ਇਹਦੀ ਵੀ ਸੋਹਣੀ ਆ ਦੋਸਤੋ, ਸੋਹਣੇ ਢਾਂਚੇ ਦੀ ਹੈ। ਥਣ ਇਹਦੇ ਮਸ਼ੀਨ ਚਵਾਈ ਉੱਤੇ ਜ਼ਿਆਦਾ ਵਧੀਆ ਹੈ। ਪਾਸ ਤੁਸੀਂ ਆਪ ਆ ਕੇ ਕਰ ਲੈਣਾ ਪਸ਼ੂ ਨੂੰ। ਇਹਦੇ ਨਾਲ ਬੱਚਾ ਮੇਲ ਕਾਫ ਹੈ। ਸੋ ਦੋਸਤੋ, ਅੱਜ ਦੀ ਜਿਹੜੀ ਇਹ ਵੀਡੀਓ ਬਾਈ ਕੋਲੋਂ ਬਣਾਈ ਹੈ, ਇਹਦੇ 'ਚ ਇਹ 6 ਗਾਵਾਂ ਵਿਕਰੀ ਵਾਲੀਆਂ ਸੀ। 6 ਦੀਆਂ 6 ਤੁਹਾਨੂੰ ਮੈਂ ਦਿਖਾਤੀਆਂ, ਇੱਕ ਇੱਕ ਨਗ ਤੋਰ ਕੇ ਦਿਖਾਇਆ, ਡਿਟੇਲ ਤੁਹਾਨੂੰ ਦੱਸਤੀ ਹੈ। ਤਿੰਨ ਗਾਵਾਂ ਥੋੜਾ ਉੱਚੀ ਕੀਮਤ ਦੀਆਂ ਹੈ। ਸਮਝਣ ਵਾਲੇ ਸਮਝਣਗੇ ਕਿਉਂਕਿ ਇਹਨਾਂ ਦੀ ਬਰੀਡ ਕੁਆਲਿਟੀ ਵੀ ਜ਼ਿਆਦਾ ਤੇ ਉਸ ਹਿਸਾਬ ਤੇ ਰੇਟ ਦਾ ਫਰਕ ਪੈਂਦਾ ਹੈ। ਤਿੰਨ ਇੱਧਰ ਗਾਵਾਂ ਜਿਹੜੀਆਂ ਜਿਹੜੇ ਵੀਰ ਖਰੀਦਣਾ ਚਾਹੁੰਦੇ ਆ ਇਸ ਰੇਟ ਦੇ ਹਿਸਾਬ ਤੇ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ।